ਇਸ ਫਿਲਮ ਦੇ ਵਿੱਚ ਮੈਂ ਡਾਕਟਰ ਅਮਰਜੀਤ ਜੀ ਦਾ ਰੋਲ ਪਲੇ ਕਰ ਰਿਹਾ। ਇਹ ਬਿੱਲਾ ਵੀਰ ਜੀ, ਇਹ ਇੱਕ ਫੈਮਿਲੀ ਦੀ ਕਹਾਣੀ ਹੈ ਜਿਹੜੀ ਕਿ 47 ਤੋਂ ਸਟਾਰਟ ਹੁੰਦੀ ਹੈ ਤੇ 84 ਹੁੰਦੇ ਹੋਏ 9/11 ਤੱਕ ਜਾਂਦੀ ਹੈ ਜੀ। ਫੈਮਿਲੀ ਦੀ ਕਹਾਣੀ, ਦੋ ਭਰਾਵਾਂ ਦੀ ਕਹਾਣੀ, ਦੇ ਪਿਆਰ ਦੀ ਕਹਾਣੀ, ਉਹਨਾਂ ਦੀ ਸੈਕਰੀਫਾਈਸ ਦੀ ਕਹਾਣੀ।
ਮੇਰੀ ਇਹ ਵਿਸ਼ ਤਾਂ ਨਹੀਂ ਜੀ, ਮੈਂ ਪੂਰਾ ਸ਼ੋਰ ਹਾਂ ਇਸ ਮਾਮਲੇ 'ਚ ਕਿ ਲੋਕਾਂ ਨੂੰ ਫਿਲਮ ਪਸੰਦ ਆਏਗੀ। Because as an artist ਜਦੋਂ ਕੋਈ ਕੰਮ ਕਰਦੇ ਹੋ, ਤੁਹਾਨੂੰ ਫੀਲਿੰਗ ਤਾਂ ਆ ਜਾਂਦੀ ਹੈ ਜੀ। ਤੇ ਅਸੀਂ ਸ਼ੁਕਰ ਹੈ ਜੀ ਇਦਾਂ ਦਾ ਕਹਾਣੀ ਚੁਣੀ, ਕਹਾਣੀ ਨੇ ਸਾਨੂੰ ਚੁਣਿਆ। ਸੋ ਮੈਨੂੰ ਲੱਗਦਾ ਕਿ ਸਭ ਲੋਕ ਬਹੁਤ ਖੁਸ਼ੀ ਨਾਲ ਦੇਖਣਗੇ ਜੀ, ਐਂਡ ਡੈਫੀਨਿਟਲੀ ਉਹ ਰੱਜ ਕੇ ਆਉਣਗੇ। ਮੇਰੀ ਇੱਕੋ ਹੀ ਆਸ ਹੈ ਜੀ ਇਸ ਤੋਂ ਕਿ ਲੋਕ ਬਹੁਤ ਕੁਝ ਸਿੱਖ ਕੇ ਜਾਣਗੇ। ਹੋ ਸਕਦਾ ਕਿ ਘਰ ਜਾ ਕੇ ਜਿਹੜੇ ਦੋ ਭਰਾਵਾਂ ਨੇ ਆਪਸ 'ਚ ਗੱਲ ਨਾ ਕੀਤੀ ਹੋਵੇ 5-6 ਸਾਲ ਤੋਂ, ਉਹ ਫੋਨ ਲਾ ਕੇ ਬੋਲ ਦੇਣ, "ਵੀਰੇ, ਕੀ ਹਾਲ ਚਾਲ?"
ਆਏ ਹਾਏ।
ਪੂਰੇ ਚਾਂਸਸ।
ਬਹੁਤ ਵਡਾ ਕੰਮ।
ਮੈਂ ਤਾਂ ਜੀ ਇੰਨਾ ਹੀ ਕਹੂੰਗਾ ਕਿ ਫਿਲਮ ਦਾ ਟ੍ਰੇਲਰ ਬਾਹਰ ਆ ਚੁੱਕਿਆ ਹੈ, ਗਾਣੇ ਉਹਦੇ ਬਾਹਰ ਆ ਗਏ ਨੇ। ਤੁਸੀਂ ਜੇ ਨਹੀਂ ਦੇਖਿਆ, ਪਲੀਜ਼ ਦੇਖੋ। ਜੇ ਤੁਹਾਨੂੰ ਐਂ ਲੱਗਦਾ ਹੈ ਵੀ ਇਹ ਫਿਲਮ ਬਹੁਤ ਵਧੀਆ ਲੱਗ ਰਹੀ ਹੈ, ਇਹ ਅਸੀਂ ਜਾ ਕੇ ਦੇਖਾਂਗੇ, ਫਿਰ 29 ਤਰੀਕ ਨੂੰ, 29 ਅਗਸਤ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਜੀ। ਪਲੀਜ਼ ਪੂਰੀ ਫੈਮਿਲੀ ਦੇ ਨਾਲ ਜਾਓ, ਇਸ ਫਿਲਮ ਨੂੰ ਦੇਖੋ, ਤੁਹਾਨੂੰ ਇੱਕ ਬਹੁਤ ਸੋਹਣੀ ਕਹਾਣੀ ਦੇਖਣ ਨੂੰ ਮਿਲੇਗੀ।
Punjabi Radio USA ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ, ਦਰਸ਼ਕਾਂ ਦੀ ਸੇਵਾ ਦੇ ਵਿੱਚ ਮੈਂ ਮਸੂਦ ਮੱਲ੍ਹੀ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿਣਾ ਹੈ। ਔਰ ਅੱਜ ਇੱਕ ਆਹ ਬੜੀ ਮਜ਼ੇਦਾਰ ਜੀ, ਵਧੀਆ ਜੀ ਮੁਲਾਕਾਤ ਲੈ ਆਏ ਹਾਂ ਜੀ ਤੁਹਾਨੂੰ, ਔਰ ਮੈਂ ਕਹਿਣਾ ਬੱਲੇ ਬੱਲੇ ਹੋ ਜਾਣੀ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਮਨ ਵਿਜ ਜੀ ਔਰ ਉਹਨਾਂ ਦੇ ਨਾਲ ਨੇ ਜੀ Jimmy Shergill ਜੀ। ਤੇ ਭਲਾ ਕਾਹਦੇ ਲਈ? ਇਸ ਕਰਕੇ ਕਿ ਫਿਲਮ ਆ ਰਹੀ ਹੈ ਮਾਂ ਜਾਏ। ਹਾਂ, ਇਹ ਭਰਾਵਾਂ ਦੀ ਕਹਾਣੀ ਹੈ ਤੇ ਮੈਂ ਨਹੀਂ ਦੱਸਣੀ, ਇਹ ਅਸੀਂ ਇਹਨਾਂ ਕੋਲੋਂ ਪੁੱਛਣੀ ਹੈ। 29 ਅਗਸਤ ਨੂੰ ਬਸ ਕਹਿ ਲਓ ਕਿ ਲੰਗੋਟ ਕੱਸ ਲਓ, ਤੇਲ ਮਲ ਲਓ, ਟਿਕਟਾਂ ਲਾਈਨ ਚ ਲੱਗ ਕੇ ਲੈ ਲਵੋ ਤੇ ਉਸ ਤੋਂ ਬਾਅਦ ਪਹੁੰਚਣ ਵਾਲੀ ਗੱਲ ਕਰੋ, ਫੇਰ ਨਾ ਕਹਿਣਾ ਕਿ ਮਿਸ ਹੋ ਗਿਆ। ਸੋ ਪੂਰੇ ਧੜੱਲੇ ਦੇ ਨਾਲ ਜਾਣਾ ਹੈ, ਫਿਲਮ ਵੇਖਣੀ ਵੀ, ਇਕੱਲੇ ਨਹੀਂ ਜਾਣਾ। ਇਕੱਲਾ ਬੰਦਾ ਡਰ ਡੁਰ ਜਾਂਦਾ ਨਾ, ਨਾਲ ਵਾਹਵਾ ਸਾਰੇ ਜੀ ਲੈ ਕੇ ਜਾਣਾ, ਹਾਲ ਫੁੱਲ ਹੋਵੇ, ਪਾਪਕੌਰਨ ਦੇ ਲਫਾਫੇ ਖਿੱਲਰੇ ਹੋਣ, ਇੱਕ ਇੱਕ ਡਾਇਲੌਗ ਯਾਦ ਹੋਵੇ, ਤੁਸੀਂ ਬਾਹਰ ਆਓ ਤੇ ਮੈਂ ਪੁੱਛਾਂ ਫਿਰ ਕਿੱਦਾਂ, ਤੁਸੀਂ ਕਹੋ ਆਹਾ ਹਾ, ਸਵਾਦ ਆ ਗਿਆ। ਸੋ ਫਿਲਹਾਲ ਇੱਕ ਸਵਾਦੀ ਮੁਲਾਕਾਤ ਕਰਵਾ ਰਹੇ ਹਾਂ ਤੁਹਾਡੀ Jimmy Shergill ਜੀ ਨਾਲ ਔਰ ਮਨ ਵਿਜ ਜੀ ਦੇ ਨਾਲ ਜੀ। ਦੋਵਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਸਵਾਗਤ Punjabi Radio USA ਤੇ।
Thank you ਜੀ, ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ।
ਇਹ ਜਿੰਨਾ ਕੁ ਮੈਨੂੰ ਤੁਸੀਂ ਦੱਸਤਾ ਤੇ ਜਿੰਨਾ ਕੁ ਮੈਂ ਟ੍ਰੇਲਰ ਵੇਖ ਲਿਆ, ਮੇਰੀ ਤੇ ਐਕਸਾਈਟਮੈਂਟ ਵਧੀ ਪਈ ਹੈ। ਜਿਮੀ ਜੀ, ਤੁਹਾਡੇ ਤੋਂ ਸ਼ੁਰੂ ਕਰਾਂਗਾ, ਕੀ ਕਹੋਗੇ, ਕਿਸ ਤਰ੍ਹਾਂ ਫਿਲਮ ਹੈ, ਕੀ ਸਟੋਰੀ ਹੈ ਔਰ ਐਕਸਾਈਟਮੈਂਟ ਦਾ ਇਸ ਵੇਲੇ ਕੀ ਹਾਲ ਹੈ ਜਦੋਂ 29 ਨੇੜੇ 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 ਆ ਰਹੀ?
ਬਸ ਜਿਹੋ ਜਿਹੀ ਤੁਹਾਡੀ ਐਕਸਾਈਟਮੈਂਟ ਹੈ ਜੀ, ਇੰਨੀ ਐਕਸਾਈਟਮੈਂਟ ਜੇ ਆਡੀਅੰਸ ਦੇ ਵਿੱਚ ਵੀ ਆ ਗਈ ਤੇ ਸਾਡਾ ਤਾਂ ਕੰਮ ਹੋ ਜਾਣਾ ਹੈ ਜੀ ਵਧੀਆ।
ਮੈਂ ਕਹਿਣਾ ਗੁੱਡੀ ਚੜ੍ਹ ਜਾਣੀ, ਗੁੱਡੀ ਚੜ੍ਹ ਜਾਣੀ।
ਫਿਲਮਾਂ ਅਸੀਂ ਬਣਾਉਂਦੇ ਹਾਂ, ਇਸੇ ਕਰਕੇ ਬਣਾਉਂਦੇ ਹਾਂ ਵੀ ਇਹ ਐਕਸਾਈਟਮੈਂਟ ਜਿਹੜੀ ਸਾਨੂੰ ਤੁਹਾਡੇ ਫੇਸ ਤੇ ਨਜ਼ਰ ਆ ਰਹੀ ਹੈ, ਇਹ ਐਕਸਾਈਟਮੈਂਟ ਆਡੀਅੰਸ ਦੇ ਫੇਸ ਤੇ ਵੀ ਹੋਏ।
ਰੱਬ ਨੇ ਚਾਹਿਆ, ਰੱਬ ਨੇ ਚਾਹਿਆ।
ਹਾਂਜੀ, ਹਾਂਜੀ। So I think that is why we make films.
Good. ਮਨ ਵਿਜ ਜੀ, ਪਹਿਲਾਂ ਤੇ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆਂ ਔਰ ਦੂਸਰਾ ਮੇਰਾ ਪਹਿਲਾ ਸਵਾਲ ਹੈ ਜਿਹੜਾ ਆਖਰੀ ਹੋਣਾ ਚਾਹੀਦਾ ਸੀ, ਇਸ ਫਿਲਮ ਤੋਂ ਆਸ ਕੀ ਹੈ ਤੁਹਾਡੀ?
ہوپ تاں رہندی ہے جی۔ آس تاں ایہہ ہے کہ تسیں جدوں محنت کیتی ہوندی فلم لئی، تہاڈی ਕੋਸ਼ਿਸ਼ ایہہ ہوندی کہ ودھ توں ਵੱਧ ਲੋਕਾਂ ਤੱਕ ਪਹੁੰਚੇ، ਵੱਧ ਤੋਂ ਵੱਧ ਲੋਕ ਦੇਖਣ۔ اور میری ایہہ وش ਤਾਂ ਨਹੀਂ ਜੀ، ਮੈਂ ਪੂਰਾ ਸ਼ੋਰ ਹਾਂ ਇਸ ਮਾਮਲੇ 'ਚ ਕਿ ਲੋਕਾਂ ਨੂੰ ਫਿਲਮ ਪਸੰਦ ਆਏਗੀ, because as an artist ਜਦੋਂ ਕੋਈ ਕੰਮ ਕਰਦੇ ਹੋ, ਤੁਹਾਨੂੰ ਫੀਲਿੰਗ ਤਾਂ ਆ ਜਾਂਦੀ ਹੈ ਜੀ। ਤੇ ਅਸੀਂ ਸ਼ੁਕਰ ਹੈ ਜੀ ਇਦਾਂ ਦਾ ਕਹਾਣੀ ਚੁਣੀ, ਕਹਾਣੀ ਨੇ ਸਾਨੂੰ ਚੁਣਿਆ। ਸੋ ਮੈਨੂੰ ਲੱਗਦਾ ਕਿ ਸਭ ਲੋਕ ਬਹੁਤ ਖੁਸ਼ੀ ਨਾਲ ਦੇਖਣਗੇ ਜੀ, ਐਂਡ ਡੈਫੀਨਿਟਲੀ ਉਹ ਰੱਜ ਕੇ ਆਉਣਗੇ।
ਬਿਲਕੁਲ ਠੀਕ ਹੈ। ਜਿਮੀ ਜੀ, ਇਹ ਦੱਸیا ਜੇ ਫਿਲਮ ਦਾ ਸਕ੍ਰਿਪਟ ਕਿਹਨੇ ਲਿਖਿਆ ਹੈ, ਡਾਇਰੈਕਟਰ, ਪ੍ਰੋਡਿਊਸਰ ਨੇ ਜੇਹੜੇ, اوہناں بارے، اور کوئی تھوڑی جیہی ایہدی سٹوری دا ٹریلر دس دیو۔ تہاڈا کردار کی، ایہہ وی دسنا۔
ہاں جی، ایہہ فلم جیہڑی ہیگی ہے جی، ایہہ ڈائریکٹ کیتی ہے نونیت جی نے، نونیت، تے سکرین پلے اوہناں نے تے اپنا گرپریت، کہانی اوہناں نے تے گرپریت سہجی نے فائنل کیتی ہے جی۔ تے اس فلم دے وچ میں ڈاکٹر امرجیت جی the role پلے کر رہیا۔ ایہہ بلا ویر جی، ٹھیک ہے۔ ایہہ اک فیملی دی کہانی ہے جیہڑی کہ 47 توں سٹارٹ ہوندی ہے تے 84 ہوندے ہوئے 9/11 تک ਜਾਂਦੀ ہے ਜੀ۔ میرے خیال نال 47 توں لے کے 2007 تک تسیں کہہ سکدے ہو ایہہ کہانی جیہڑی ہیگی ہے، اوہ ہیگی ہے اک فیملی دی کہانی، دو بھراواں دی کہانی، اوہناں دے پیار دی کہانی، اوہناں دی سیکریفائس دی کہانی۔ تے باقی میرے حساب نال ٹریلر تاں آلریڈی باہر آ چکیا ہے جی، گانے آلریڈی چل رہے نیں، ویڈیو سارے پاسے۔ سو جنہاں نے نہیں دیکھیا، میں ریکویسٹ کراں گا ضرور تسیں دیکھو، ٹریلر دیکھو، گانے دیکھو۔
ہاں ہاں۔ منویت جی، ایہہ دسو کہ ایہدے وچ جیہڑا کردار نبھایا آ، ایہدے توں کی آس وند جے؟ ایہہ جیہڑا اک سانجھ، موہ، پیار، جداں دسیا گیا کہ فیملی فلم ہے، ایہدے وچ اپنے کردار توں کنے کو مطمئن جے تسیں، کنی تسلی چ جے؟
میں بالکل مطمئن ہاں جی۔ سوری، میں معافی چاہنا۔ چکر کی ہے کہ ایہہ فلم ہیگی ہے، ہاں جی، مینوں خراش آندی رہندی جدوں رات نوں کوئی جگاوے تے فیر خراش آندی۔
ہائے، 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 ہائے۔ ایہہ اج کل نیند آ رہی ہے ویسے جدوں جدوں 29 اگست نیڑے آ رہی؟
نہیں، نہیں، نیند تاں آؤندی ہے جی، نیند پچھے تاں کم کریدا۔ اسیں تاں تھکی دا اس لئی تاں کہ نیند آ جائے۔
بالکل ٹھیک ہے، بالکل ٹھیک ہے۔ تہاڈے
ایہہ جیہڑی ਫਿਲਮ ہے ਜੀ، ایہہ دو ਭਰਾਵਾਂ ਦੀ ਕਹਾਣੀ ਹੈ ਜੀ، ਪੂਰੇ ਪਰਿਵਾਰ ਦੀ ਕਹਾਣੀ ਹੈ। ਬਟ ایہدے ਚ ਮੈਨੂੰ اکو ہی ਆਸ ਹੈ ਕਿ ਜਦੋਂ ਬਿੱਲਾ ਵੀਰ ਜੀ ਜਿਹੜਾ ਕਿਰਦਾਰ ਹੈ, اوہ اک ਡਿਜ਼ੀਜ਼ ਹੈ ਸਪਾਈਨਾ ਬਾਈਫਿਡਾ, اوہنوں وی لے کے درساندی ہے آپس چ دوناں ਦੇ ਪਿਆਰ دی، دوناں دے تکرار دی۔ اوہ کیونکہ ਜੀਵਨ ہے، جدوں لائف ہے تاں اوہدے وچ اتار چڑھاؤ ضرور ہونے ہے، کسے کارن وش وی ہوندے نیں، کئی وار بناں کارن دے وی ہوندے نیں۔ سو ایہہ کہانی اس چیز نوں لے کے جائے گی اور بہت سارے ریئل لائف چ لوک اس چیز نوں اپنے نال کنیکٹ کر سکن گے جی۔
بالکل ٹھیک۔
میری اکو ہی آس ہے جی اس چوں کہ لوک بہت کجھ سکھ کے جان گے۔
ہو سکدا ہے کہ گھر جا کے جیہڑے دو بھراواں نے آپس چ گل نہ کیتی ہوئے 5-6 سال توں، اوہ فون لا کے بول دین، "ویرے کی حال چال اے؟"
ہائے ہائے۔
پورے چانسز۔
بہت وڈا کم، بہت وڈا کم، بہت وڈا کم آ۔ میں سماں تہاڈے کول تھوڑا ہے، میں جمی جی تہاڈے توں پچھنا چاہواں گا کہ آف the camera کچھ ایہو جیہیاں گلاں ہوندیاں نیں جیہڑیاں اوس فلم نوں یادگار بنا دیندیاں نیں، مطلب بعد وچ کہندے یار اودوں شوٹ ہوندیاں نا ایہہ کم ہویا سی۔ کوئی ایہو جیہا کم ساڈے نال سانجھا کرو گے تاں جے ساڈے سنن والے، دیکھن والے نیں جیہڑے، اوہناں لئی کچھ ایکسکلوسو مٹھیائی بن جے؟
بہت گلاں ہوندیاں نیں جی جیہڑیاں کہ آف the camera ہوندیاں نیں، جیہڑیاں تہاڈے لئی یادگار بن جاندیاں نیں as a person, as a سارا کچھ۔ پر سواد تاں تاں آندا ہے جدوں جو کم تسیں فلم دے وچ کیتا ہے، جو فلم بنائی گئی ہے، جو کردار تسیں اوس فلم دے وچ کیتا ہے، اوہ یادگار جدوں بندا ہے، فیر سواد آؤندا ہے۔
بالکل ٹھیک۔
اوہ چیز یادگار بننی چاہیدی ہے۔ اسیں کئی واری بہت زیادہ بزی ہو جاندے آں وی آف سکرین زیادہ یاداں بنا لیندے آں تے سکرین دے اتے یادگار جیہڑا بننا چاہیدا ہے، اوہ بھل جاندے آں۔
ٹھیک ہے۔
کم کرنا بڑا ضروری ہوندا ہے۔ ہاں جی۔
بالکل ٹھیک ہے۔ مناوج جی، میں منوج جی ایہہ پچھنا چاہواں گا کہ اس فلم دے حوالے دے نال اخیر تے درشکاں نوں، سروتیاں نوں کی سنیہا دینا چاہو گے، کی کہنا چاہو گے؟
دیکھو جی، صلاح تاں میں دین والا ہے نہیں کوئی، میری صلاح مننی نہیں کسے نے۔
نہیں، نہیں، ایس ویلے منن گے۔
کاش آڈینس صلاح منن والی ہوندی، بٹ ساڈا پیار ہے جی سینما نال، ساڈا پیار ہے ਜੀ ਸਟੋਰੀ ਨੂੰ ਸਾਹਮਣੇ ਲੈ ਕੇ ਆਉਣਾ۔ اسیں اوس چیز نوں پوری شدت نال کیتا ہے جی، اور مینوں امید ہے کہ لوکاں نوں بہت پسند آئے گی۔
رب نے چاہیا۔
اداکاری توں وی زیادہ کہانی پسند آئے گی اور کہانی توں وی زیادہ ساڈی نیت پسند آئے گی۔ سو مینوں امید ہے جی کہ ایہہ ਫਿਲਮ ਲੋਕਾਂ ਨੂੰ ਬਹੁਤ ਪਸੰਦ ਆਏਗੀ।
ایہہ رب نے چاہیا۔ جی جمی جی، تہاڈا کی سنیہا ہے؟
میں تاں جی اینا ہی کہوں گا کہ فلم دا ٹریلر باہر آ چکیا ہے، گانے اوہدے باہر آ گئے نیں۔ تسیں جے نہیں دیکھیا، پلیز دیکھو۔ تے جے تہانوں ایں لگدا ہے وی ایہہ فلم بہت ودھیا لگ رہی ہے، ایہہ اسیں جا کے دیکھاں گے، فیر 29 تریک نوں، 29 اگست نوں ایہہ فلم ریلیز ہو رہی ہے جی۔ پلیز پوری فیملی دے نال جاؤ، اس فلم نوں دیکھو، تہانوں اک بہت سوہنی کہانی دیکھن نوں ملے۔
بالکل ٹھیک ہے۔ Jimmy Shergill جی اور منویت جی، تہاڈا بہت بہت دھنواد کہ کچھ سماں کڈھیا تسیں، فلم دے آؤن توں پہلاں تہاڈے نال گل بات ہو گئی اور بہت ساریاں شبھ کامناواں، good luck, best of luck, best wishes اور ہور جو جو پھلاں بھریاں ٹوکریاں نیں اوہ تہاڈے، کہہ لوو کہ مان دے وچ اور اس فلم دے ہٹ نہیں سپر ہٹ ہون واسطے۔ بہت دھنواد آپ جی دا۔
Thank you.
Thank you.
Thank you, thank you.
کرپا، thank you so much.
Thank you so much جی۔ ایہہ سن Jimmy Shergill ਜੀ اور منویت جی، جیہڑے اس فلم دے وچ لیڈنگ کریکٹرز نیں جیہڑے، اوہناں چ تہانوں نظر آن گے۔ سو ہن فلم چ کی کی نظر آؤندا آ، ایہدے واسطے تہانوں 29 ਅਗਸਤ ਨੂੰ ਪਹੁੰਚਣਾ ਪਏਗਾ ਆਪਣੇ ਨੇੜੇ ਦੇ ਸਿਨੇਮੇ 'ਚ। ਸੋ ਜ਼ਰੂਰ ਜਾਣਾ ਔਰ ਮਾਂ ਜਾਏ, ਇਹ ਹੈ ਫਿਲਮ ਦਾ ਨਾਂ, ਚੇਤੇ ਰੱਖਣਾ, ਵੇਖਣਾ ਔਰ ਉਸ ਤੋਂ بعد ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਟਿਕਟ ਦੇ ਪੈਸੇ ਨੇ ਜਿਹੜੇ ਉਹ ਪੂਰੇ ਹੋ ਗਏ। ਅਜ ਦੀ ਇਹ ਮੁਲਾਕਾਤ ਨੂੰ ਇੱਥੇ ਹੀ ਅਸੀਂ ਮੁਕਾਉਂਦੇ ਹਾਂ, ਪਰ ਫਿਲਮ ਆ ਜਿਹੜੀ ਉਹ ਵੇਖਣ ਚੱਲਨੇ ਹਾਂ। ਸੋ ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।
ਬਿਲਕੁਲ।